ਕੁਜੀ ਜੈਲਦਾਰ ਚੜੀਆਂ ਸਾਹਿਬ ਦਾ ਜਾਣਾ ਕਾਂਗਰਸ ਪਾਰਟੀ ਅਸੇ ਤੋਂ ਬਹੁਤ ਵੱਡਾ ਨੁਕਸਾਨ ਹੈ ਹੀ ਹੈ ਇਲਾਕੇਾਸਤੇ ਆਮ ਲੋਕਾਂਾਸਤੇ ਜਿਸ ਪ੍ਰਕਾਰ ਲੋਗਾ ਚ ਵਿਚਰਦੇ ਸਨ ਮੁਰਸੇਖ ਸਨ ਔਰ ਹਰ ਵਿਅਕਤੀ ਨਾਲ ਮਿਠ ਬੋਲੜੇ ਸਨ ਉਹ ਚ ਆਪਣੇ ਪਿਆਰ ਦੀ ਮਹਿਕ ਜਿਹੜੀ ਹੈ ਪੂਰੇ ਇਲਾਕੇ ਦੇ ਵਿੱਚ ਉਹਨਾਂ ਨੇ ਛੱਡੀ ਨਾ ਕੇਵਲ ਇਲਾਕੇ ਦੇ ਵਿੱਚ ਮੈਨੂੰ ਦੱਸ ਰਹੇ ਸਨ ਸਾਡੇ ਜ਼ਿਲ੍ਹਾ ਪ੍ਰਧਾਨ ਜਿੱਤੀ ਜੀ ਜਿਹਦੇ ਲੈ ਕੇ ਆਏ ਉਹਨਾਂ ਨੂੰ ਉੱਥੋਂ ਕੋਰਾਲੀ ਦੇ ਵਿੱਚ ਕਈ ਥਾਵਾਂ ਤੇ ਸਾਥੀਆਂ ਨੇ ਉਹਨਾਂ ਨੂੰ ਚੋਣ ਆ ਲੈਣ ਪਿਆਰ ਕਰਨਾਂ ਦੇ ਆਪ ਦਾ ਸ਼ਰਦਾ ਦੀ ਫੁੱਲ ਪੇਟ ਕਿ ਔਰ ਅੱਜ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਸਾਰੇ ਅਸੀਂ ਰਾਣਾ ਸਾਹਿਬ ਸਿਭੂ ਸਾਹਿਬ ਚੰਨੀ ਸਾਹਿਬ ਸਾਰੇ ਸਾਥੀ ਸੰਗੀ ਅੱਜ ਆਪਦੇ ਰੰਗਲੇ ਸਾਥੀ ਨੂੰ ਵਿਦਾ ਕਰਨ ਆਸਤੇ ਹਾਂ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਜਿੰਨਾ ਰਾਹੀ ਮੈਂ ਆ ਵੀ ਉਹ ਸਾਥੀ ਦਾ ਧੰਨਵਾਦ ਕਰ ਸਕਾਂ ਜਿਸ ਪ੍ਰਕਾਰ ਪਾਰਟੀ ਦੇ ਆਸਤੇ ਉਹਨੇ ਕੰਮ ਕੀਤਾ ਲੇਕਿਨ ਅੰਤ ਵਿੱਚ ਇਹੀ ਹੈ ਕਿ ਜਦੋਂ ਜਿਸ ठाਕਰ ਕੋ ਨਹੀਂ ਚਾਹਦਾ ਉਹਕੇ ਅੱਗੇ ਫਿਰ ਸਿਰ ਝੁਕ ਜਾਂਦਾ ਹੈ। ਔਰ ਸ਼ਰਦਾ ਦੇ ਫੁੱਲ ਪੇਟ ਕੀਤੇ ਐ ਅਸੀਂ ਸਾਰਿਆਂ ਨੇ ਸ਼ਰਧਾਂਜਲੀ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਦੇ ਚਰਨਾਂ ਵਿੱਚ ਨਵਾਸ ਬਖਸ਼ੇ ਪਿੱਛੇ ਪਰਿਵਾਰ ਨੂੰ ਸਾਥੀ ਸੰਗੀਆਂ ਨੂੰ ਦੋਸਤਾਂ ਮਿੱਤਰਾਂ ਨੂੰ ਪਾਣਾ ਬਖਸ਼ੇ। ਕਿੰਨਾ ਘਾਟਾ ਕੋਈ ਮਿਹਨੇ ਥੋੜੀ ਜਾ ਸਕਦਾ ਜੀ। ਬਾਬ ਚਲਾ ਜਾਵੇ ਪੁੱਤ ਚਲਾ ਜਾਵੇ ਭਰਾ ਚਲਾ ਜਾਵੇ ਥੋਡੀ ਸਜੀ ਬਾਹ ਚਲੀ ਜਾਵੇ ਉਹ ਕਾਟਾ ਮਿਣਿਆ ਨਹੀਂ ਜਾ ਸਕਦਾ ਕਾਟਾ ਸਮਝਦਾ ਕਿ ਇਹੋ ਜੇ ਸਾਥੀ ਅੱਜ ਕੱਲ ਸਿਆਸਤ ਦੇ ਵਿੱਚ ਸਿੰਘ ਸਾਹਿਬ ਜੱਸੀ ਜਾਂਦੇ ਸੀ ਕਿਸੇ ਨਾ ਕਦੇ ਨਰਾਜ਼ਤਾ ਹੋਏ ਹੀ ਨਹੀਂ ਕੇਪੀ ਸਾਹਿਬ ਕਹਿੰਦੇ ਜੇ ਕਿਸੇ ਨੇ ਹੋ ਵੀ ਜਾਣਾ ਤੇ ਉਹਰੇ ਘਰ ਆਪ ਚਲੇ ਜਾਣਾ ਸੋ ਇਹੋ ਜੇ ਸਾਥੀਆਂ ਦਾ ਨੁਕਸਾਨ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ ਔਰ ਕਾਟਾ ਮਿਣਿਆ ਨਹੀਂ ਦੱਸਦਾ ਜੈਲਲਰ ਸਾਹਿਬ ਦੀ ਜਿਹੜੀ ਪਰਸਨੈਲਿਟੀ ਸੀ ਉਹ ਬਹੁਤ ਪੱਕੀ ਸੀ ਇਹ ਹੱਦ ਪਿਆਰ ਕਰਨ ਵਾਲੇ ਸੀ ਪਾਰਟੀ ਦੀ ਵਿਚਾਰਧਾਰਾ ਨੂੰ ਉਹ ਸ਼ਖਸ ਉਹ ਜਿਹਨੂੰ ਆਪਾਂ ਆਪਣੀ ਜਵਾਨ ਚ ਕਹਿੰਦੇ ਕਿ ਉਹ ਟਕਸਾਲੀ ਕਾਗਰਸੀ ਸੀ और ਪਿਛਲੇ ਸਮੇਂ ਦੇ ਅੰਦਰ ਜਦ ਤੋਂ ਅਸੀਂ ਆ ਚੋੜ ਖਾਰੀ ਹੈ 2022 ਦੀ ਔਰ ਪਾਰਟੀ ਚ ਬੜਾ ਜ਼ਬਰਦਸਤ ਕੰਮ ਕਰਨ ਦੀ ਲੋੜ ਸੀ ਤਾਂ ਜ਼ਿਲਦਾਰ ਸਾਹਿਬ ਨੂੰ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਦਿੱਤੀ ਜ਼ਿਲੇ ਦੀ ਤਬ ਬਖੂਬੀ ਨਵਾਈ ਔਰ ਕੋਈ ਘੜੀ ਕੋਈ ਟੈਂਟ ਪੂਰੀ ਦਿਨ ਉਹਨੇ ਛੱਡਿਆ ਨਹੀਂ ਜਦੋਂ ਪਾਰਟੀ ਦੀ ਖੇਮਤ ਵਿੱਚ ਨਾਂ ਲਾਇਆ ਹੋਇਆ ਸੀ ਔਰ ਪਾਰਟੀ ਨੂੰ بے ਮਸਾਲ ਮਜ਼ਬੂਤੀ ਪ੍ਰਦਾਨ ਕੀਤੀ ਦੂਜੀ ਗੱਲ ਇਹ ਸੀ ਉਹ ਉਹ ਕੇ ਖੇਡ ਪ੍ਰਮੋਟਰ ਸੀ ਜਿੱਥੋਂ ਦਾ ਖੇਡਾਂ ਦਾ تعلق ਸੀ ਜਿੱਥੇ ਮਰਜੀ ਕਿਸੇ ਵੱਡੀ ਥਾਂ ਛੋਟੀ ਥਾਂ ਪਿੰਡ ਗਲੀ ਸ਼ਹਿਰ ਜਿੱਥੇ ਵੀ ਕਿਤੇ ਖੇਡਾਂ ਦਾ ਸਮਾਗਮ ਹੁੰਦਾ ਸੀ ਯਾ ਅੱਲਾਹ ਸਾਹਿਬ ਜਰੂਰ ਪਹੁੰਚਦੇ ਸੀ ਔਰ ਜਿਹਦਾ ਸਭਚੇਤ ਤੌਰ ਤੇ ਲਾਭ ਵੀ ਸਾਨੂੰ ਫਿਰਮ ਤੌਰ ਪਾਰਟੀ ਮਿਲਦਾ ਸੀ ਉਹ ਸਾਡਾ ਰਗਾ ਸਾਥੀ ਸੀ ਬੜਾ ਨਰਮ ਤਵੀਰ ਦਾ ਆਦਮੀ ਸੀ ਕਦੇ ਕਿਸੇ ਦੇ ਸਿਰ ਨਹੀਂ ਸੀ ਔਰ ਉਹਦੀ ਜੀ ਸਮਰੱਥਾ ਸੀ ਸਭ ਨੂੰ ਨਾਲ ਲੈ ਕੇ ਚੱੜਨਾ ਔਰ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ ਇੱਕ ਉਹਦੇ ਚ ਪ੍ਰੋਕੀ ਉਹਨੇ ਕੰਮ ਕੀਤਾ ਬੇਮਿਸਾਲ ਕਾਟਾ ਸਾਨੂੰ ਬਹੁਤ ਹੀ ਦਿਲ ਨੂੰ ਟੁੰਬਣ ਵਾਲੀ ਇਹ ਘਟਨਾ ਹੋਈ ਹੈ ਅਚਾਨਕ ਉਹ ਸਾਡੇ ਤੋਂ ਚਲੇ ਗਏ ਪਰਿਵਾਰ ਨੂੰ ਕਾਟਾ ਪਾਰਟੀ ਨੂੰ ਕਾਟਾ ਆਮ ਸਮਾਜ ਨੂੰ ਕਾਟਾ ਤੇ ਸਾਨੂੰ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਅਚਾਨਕ ਚਲੇ ਜਾਣ ਦਾ ਬੜਾ ਜਵਨ ਫਸਟ ਕਾਟਾ ਸ਼ੁਕਰੀਆ ਜੈਲਦਰ ਸਾਹਿਬ ਜਿਹੜੇ ਸੀਗੇ ਉਹ ਪਾਕਿਸਤਾਨੀ ਸੀ ਨਹੀਂ ਉਹ ਇੱਕ ਗੁੰਨੇ ਸੀ ਉਹ ਧਾਰਮਿਕ ਤੌਰ ਤੇ ਬਹੁਤ ਨਕੁਨ ਸੀ ਨਹੀਂ ਸਮਾਜੀ ਤੌਰ ਤੇ ਬਹੁਤ ਵੱਡਾ ਸੋਸ਼ਲ ਵਰਕਰ ਸੀ ਔਰ ਪੋਲੀਟੀਕਲ ਤੌਰ ਤੇ ਬਹੁਤ ਸਟਰੋਂਗ ਇੱਕ ਕਾਂਗਰਸ ਪਾਰਟੀ ਦੇ ਲੀਡਰ ਸੀ ਔਰ ਖਾਸ ਕਰਕੇ ਇਕੱਲੇ ਇਹ ਪਿੰਡ ਚੈੜੀਆਂ ਦੀ ਜਿਹੜੀ ਅੱਜ ਪਪੂਲਾਰਿਟੀ ਹੈ ਤਾਂ ਉਹ ਜੈਲਦਰ ਸਾਹਿਬ ਕਰਕੇ ਹੈ ਕਿ ਉਹਨੇ ਪੂਰੇ ਪੰਜਾਬ ਦੇ ਵਿੱਚ ਆਪਣਾ ਇੱਕ ਜਗ੍ਹਾ ਬਣਾਇਆ ਔਰ ਦੋ ਜ਼ਿਲ੍ਹੇ ਖਾਸ ਤੌਰ ਤੇ ਮਹਾੜੀ ਤੇ ਰੋਪੜ ਜਿਹੜੇ ਹੈਗੇ ਨੇ ਕੋਈ ਐਸਾ ਬੱਚਾ ਨਹੀਂ ਜਿਹੜਾ ਉਹਦੇ ਨਾਂ ਤੋਂ ਨਾਂ ਵਖੋਵੇ ਕਿਉਂਕਿ ਉਹਨੇ ਹਰ ਕੋਨੇ ਜਾ ਕੇ ਚਾਹੇ ਟੂਰਨਾਮੈਂਟ ਹੋਵੇ ਚਾਹੇ ਕੋਈ ਸੋਸ਼ਲ ਕਾਜ ਹੋਵੇ ਚਾਹੇ ਗਰੀ ਲੜਕੇ ਦੀ ਸ਼ਾਦੀ ਹੋਵੇ ਚਾਹੇ ਕੋਈ ਪਾਰਟੀ ਦਾ ਪ੍ਰੋਗਰਾਮ ਹੋਵੇ ਯਾਨੀ ਹਰ ਪ੍ਰੋਗਰਾਮ ਨੂੰ ਕੋਲੋਂ ਪਾਰਟਿਸਪੇਟ ਕਰਨਾ ਤੇ ਉੱਥੋਂ ਦੇ ਲੋਕਾਂ ਦਾ ਪਿਆਰ ਮੋਤ ਪੈਦਾ ਕਰਨਾ ਉਸ ਬੰਦੇ ਦੀ ਖਾਸ ਖਸੀਅਤ ਸੀ ਮੈਂ ਆਪਣੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਮੈਂ ਦੇਖਿਆ ਵੀ ਸਿਆਸੀ ਤੌਰ ਤੇ ਸਾਡੇ ਬਹੁਤ ਵਾਰੀ ਮਨਮਟਾਵ ਹੋ ਜਾਂਦੇ ਨੇ ਪਰੇਕੋ ਐਸਾ ਐਸਾ ਬੰਦਾ ਸੱਜੇ ਸੀਗਾ ਕਿ ਉਹਦਾ ਕਿਸੇ ਨਾਲ ਕੋਈ ਮੈਰਕੋ ਨਹੀਂ ਸੀ ਸਭ ਦਾ ਹਰਮਨ ਪਹਿਰਾ ਸੀ ਅੱਜ ਇਸ ਪਰਿਵਾਰ ਨੂੰ ਨਹੀਂ ਘਾਟਾ ਪਿਆ ਪਾਰਟੀ ਨੂੰ ਬਹੁਤ ਵੱਡਾ ਘਾਟਾ ਹੈ ਤੇ ਸਮੁੱਚੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ ਕਿ ਕਦੋਂ ਕਿਸੇ ਦਾ ਵੀ ਦਰਵਾਜ਼ਾ ਜੇ ਨਾ ਖੁੱਲਦਾ ਤਾਂ ਜਿਆਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ ਅੱਧੀ ਰਾਤ ਨੂੰ ਆਵਾਜ਼ ਮਾਰੋ ਪੰਜੇਲਰ ਸਾਹਿਬ ਕੋਲ ਹਸਾਲੀ ਸਾਹਿਬ ਤੋਂ ਆ ਰਹੇ ਨੇ ਤੇ ਗੱਡੂਆਂ ਤੋਂ ਆ ਰਹੇ ਨੇ ਕਿ ਫੋਨ ਕਰੋ ਤਾਂ ਮੈਂ ਉੱਥੇ ਆ ਰਿਹਾ ਹਾਂ ਸਦਾ ਤੁਹਾਨੂੰ ਕੋਲ ਆ ਜਾਣਾ ਇਹੋ ਜਿਹੇ ਬੰਦੇ ਬਹੁਤ ਘੱਟ ਮਿਲਦੇ ਨੇ ਪਰ ਮੈਂ ਤਾਂ ਇਹ ਕਹੂਗਾ ਸਾਨੂੰ ਇੱਕ ਨਾਪੁਰਾਉਣ ਵਾਲਾ ਘਾਟਾ ਹੈ ਪਰਿਵਾਰ ਨੂੰ ਦੋਸਤ ਮਿੱਤਰਾਂ ਨੂੰ ਤੇ ਪਰਮਾਤਮਾ ਨੂੰ ਆਪਣੇ ਚਰਨਾਂ ਚੋਂ ਨਿਵਾਸ ਬਖਸ਼ੇ ਕਿ ਸਾਨੂੰ ਸਾਰਿਆਂ ਨੂੰ ਹੀ ਬਖਸ਼ੇ। ਪਾਰਿਓ ਸਤ ਜੀ ਸਤਵਿੰਦਰ ਸਿੰਘ ਦੀ ਚੈੜੀਆਂ ਜਿਹੜੇ ਕਿ ਪੀਆਰਟੀਸੀ ਦੇ ਪੰਜਾਬ ਦੇ ਚੇਅਰਮੈਨ ਵੀ ਰਹੇ ਐ ਤੇ ਮੌਜੂਦਾ ਕਾਂਗਰਸ ਪਾਰਟੀ ਦੇ ਜ਼ਿਲ੍ਹੇ ਦੇ ਪ੍ਰਧਾਨ ਸੀ। ਉਹਨਾਂ ਦਾ ਜਿਹੜਾ ਅਚਾਨਕ ਬਹੁਤ ਹੀ ਥੋੜੀ ਉਮਰ ਤੇ ਜਲਦੀ ਉਹ 52 ਸਾਲ ਦੇ ਸੀ। ਇਸ ਉਮਰ ਜਿਹੜਾ ਉਹਨਾਂ ਦਾ ਕਾਰਜ ਚਲਾਣਾ ਉਸਨੇ ਪੂਰੇ ਜਿਲੇ ਹੀ ਨਹੀਂ ਬਲਕਿ ਇਰਦ ਗਿਰਦ ਦੇ ਬਹੁਤ ਸਾਰੇ ਏਰੀਏ ਨੂੰ ਤੇ ਜੋ ਕੇ ਰੱਖ ਲਿਆ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਸੀ ਖੇਡ ਪ੍ਰਮੋਟਰ ਸੀ ਸਮਾਜ ਸੇਵੀ ਸੀ ਰਾਜਨੀਤਿਕ ਤੌਰ ਤੇ ਵਿਚਰਦੇ ਸੀ ਤੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਕੋਈ ਟੂਰਨਾਮੈਂਟ ਹੁੰਦਾ ਸੀ ਜਿੱਥੇ ਅੱਖਾਂ ਦਾ ਕੈਂਪ ਲੱਗਦਾ ਸੀ ਜਿੱਥੇ ਕੋਈ ਹੋਰ ਸਮਾਜ ਸੇਵੀ ਕੰਮ ਕੰਮ ਹੁੰਦਾ ਸੀ ਉੱਥੇ ਇਹਨਾਂ ਦੀ ਹਾਜ਼ਰੀ ਪੱਕੀ ਹੁੰਦੀ ਸੀ ਤੇ ਕਾਟ ਏਰੀਏ ਨੂੰ ਇਹਨਾਂ ਦੀ ਬਹੁਤ ਇਹਨਾਂ ਨੇ ਅੱਗੇ ਮੇਰੇ ਨਾਲ ਵੀ ਰਾਣਾ ਜੀ ਨਾਲ ਵੀ ਲੱਗ ਕੇ ਤੇ ਸਾਰੇ ਲੀਡਰਾਂ ਦੇ ਨਾਲ ਮਿਲ ਕੇ ਕੰਮ ਕਰਕੇ ਇਹਨਾਂ ਨੇ ਇਸ ਲਾਤੀ ਨੂੰ ਬਹੁਤ ਉੱਪਰ ਚੱਕਿਆ ਤੇ ਅੱਜ ਲਗਭਗ ਸਾਰੇ ਹੀ ਜ਼ਿਲ੍ਹਿਆਂ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਅੰਤਮ ਸੰਸਕਾਰ ਤੇ ਆਏ ਮੈਂ ਸਾਰੇ ਲੋਕਾਂ ਦਾ ਆਪਣੇ ਵੱਲੋਂ ਕਿਉਂਕਿ ਮੇਰੇ ਨਾਲ ਮੇਰੇ ਇਲਾਕੇ ਦੇ ਵੀ ਸੀ ਬਹੁਤ ਪਿਆਰ ਕੀਤਾ ਜਿਹੜਾ ਆਪਾਂ ਦਾ ਜੀ ਸੀ ਸੋ ਮੈਂ ਸਾਰੇ ਲੋਕ ਤੇ ਦੇ ਜਾਂ ਹੋਰ ਜਿੰਨੇ ਵੀ ਲੋਕ ਅੱਗੇ ਆਏ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤਨਸੁਖ ਜੀ ਤੁਸੀਂ ਬਾਈ ਮੇਰੇ ਕੋ ਇਸ ਬੰਦੇ ਦਾ ਕੋਈ ਬਦਲ ਨਹੀਂ ਹੈ ਇਸ ਏਰੀਆ ਦੇ ਵਿੱਚ ਇਸ ਕੱਦ ਦਾ ਕੋਈ ਨੇਤਾ ਨਹੀਂ ਹੈ ਸਾਡੇ ਕੋਲ ਹੋਰ ਜਿਹੜਾ ਜੇ ਪੂਰੀ ਤਰ੍ਹਾਂ ਤੇ ਕੰਮ ਨੂੰ ਸੰਭਾਲ ਸਕੇ ਇੱਕ ਵੱਡਾ ਨਾਮ ਪੂਰਾ ਹੋਣ ਵਾਲਾ ਘਟਾ ਸਾਨੂੰ ਗਿਆ ਇਸ ਬੰਦੇ ਦਾ ਕਾਂਗਰਸ ਪਾਰਟੀ ਨੂੰ ਪਿਆਇਆ ਰਾਕੇ ਨੂੰ ਪਿਆਇਆ ਇਹਦਾ ਹਰ ਪਾਰਟੀ ਦੇ ਨਾਲ ਪਿਆਰ ਸੀ ਚਾਹੇ ਜੀ ਅਕਾਲੀ ਲੀਲੋ ਵੀ ਆਏ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਆਏ ਵੀ ਤਾਂ ਅਕਾਲੀਆਂ ਦੇ ਸਾਬਕਾ ਮੰਤਰੀ ਜੀ ਸੀਮਾ ਸਾਹਿਬ ਆਏ ਹੋਏ ਆ ਹਰ ਪਾਰਟੀ ਦਾ ਹਰ ਸਸਤਾ ਦਾ ਹਰ ਸੰਪਰਦਾਏ ਦਾ ਬੰਦਾ ਜੀ ਦਾ ਇੱਥੇ ਅੱਜ ਪਹੁੰਚਿਆ ਹੋਇਆ ਇਹ ਇੱਕ ਵੱਡਾ ਜਿਹੜਾ ਦੁੱਖ ਹੈ ਸਾਨੂੰ ਇਸ ਚੀਜ਼ ਦਾ ਬੜਾ